ਆ ਜਿਹੜੀ ਮੈਡਮ ਕਾਂਗਰਸ ਵੱਲੋਂ ਖੜੀ ਹੈ ਬੀਬੀ ਸੁਰਿੰਦਰ ਕੌਰ, ਇਹ ਡਿਪਟੀ ਮੇਅਰ ਰਹੀ ਹੈ, ਇਹਨੇ ਇੱਕ ਵੀ ਸੀਵਰੇਜ ਦਾ ਢੱਕਣ ਨਹੀਂ ਬਦਲਵਾਇਆ, ਹੋਰ ਕੀ ਬਦਲਾਅ ਲੈ ਕੇ ਆਊ? ਮਹਿੰਦਰ ਭਗਤ ਨੂੰ ਅਸੈਂਬਲੀ ਵਾਲੀਆਂ ਪੌੜੀਆਂ ਚੜਾ ਦਿਓ, ਉਦੋਂ ਅੱਗੇ ਵਾਲੀਆਂ ਪੌੜੀਆਂ ਚੜਾਉਣ ਦਾ ਕੰਮ ਮੇਰਾ। ਤਾਂ ਮੈਂ ਪਰਾਗਪੁਰ ਰੋਡ ਤੇ ਕਿਰਾਏ ਤੇ ਘਰ ਲੈ ਲਿਆ। ਹਫ਼ਤੇ 'ਚ ਘੱਟੋ ਘੱਟ ਦੋ ਦਿਨ ਅਫਸਰਾਂ ਸਮੇਤ ਪੰਜਾਬ ਦੀ ਸਰਕਾਰ ਇੱਥੋਂ ਚੱਲਿਆ ਕਰੂਗੀ, ਜਲੰਧਰ ਤੋਂ ਚੱਲਿਆ ਕਰੂ। ਜਦੋਂ ਮਰਜ਼ੀ ਆ ਜਾਇਓ ਕੰਮ ਕਰਾਉਣ ਵਾਸਤੇ, ਕੋਈ ਚਾਹੇ ਨਿੱਜੀ ਹੈ ਚਾਹੇ ਕੋਈ ਸਮਾਜ ਦਾ ਕੰਮ ਹੈ। ਆਪਾਂ ਆਮ ਲੋਕਾਂ ਦੇ ਘਰਾਂ 'ਚ ਦੀਵੇ ਜਗਾਉਣੇ ਆ। ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਸਰਕਾਰੀ ਨੌਕਰੀਆਂ, ਇੱਕ ਰੁਪਈਆ ਨਹੀਂ ਕਿਸੇ ਦਾ ਲੱਗਿਆ। ਨਾਲੇ ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਖਰੀਦ ਲਿਆ, ਬਿਜਲੀ ਆਮ ਹੋ ਗਈ, ਬਿਜਲੀ ਆਮ ਹੋ ਗਈ ਤਾਂ ਬਿਜਲੀ ਫ੍ਰੀ ਕਰਤੀ, ਬਿਜਲੀ ਫ੍ਰੀ ਕਰਤੀ ਤਾਂ ਘਰ ਦਾ ਬਿੱਲ ਜ਼ੀਰੋ ਆਉਣ ਲੱਗ ਗਿਆ, ਕਬੀਲਦਾਰੀ ਲੀਹ ਤੇ ਚੜ ਗਈ। ਆਮ ਆਦਮੀ ਕਲੀਨਿਕ ਖੁੱਲ ਗਏ, ਹੁਣ ਤੱਕ ਅੱਠ ਸੌ ਉਨੱਤੀ ਕਲੀਨਿਕ ਖੁੱਲੇ ਨੇ, ਦੋ ਕਰੋੜ ਤੋਂ ਵੱਧ ਬੰਦੇ ਦਵਾਈਆਂ ਲੈ ਕੇ ਠੀਕ ਹੋ ਕੇ ਜਾ ਚੁੱਕੇ ਨੇ, ਦੋ ਕਰੋੜ। ਹੋਰ ਬਣ ਰਹੇ ਨੇ ਕਲੀਨਿਕ, ਮਹੱਲਾ ਆਮ ਆਦਮੀ ਕਲੀਨਿਕ, ਸ਼ਾਨਦਾਰ ਸਕੂਲ ਬਣ ਰਹੇ ਨੇ। ਇਹੀ ਗੱਲਾਂ ਨੇ। ਆ ਜਿਹੜੇ ਸੀਵਰੇਜ, ਆ ਜਿਹੜੇ ਕੂੜੇ ਦੇ ਢੇਰ, ਆ ਜਿਹੜੇ ਸਟਰੀਟ ਲਾਈਟਾਂ ਦਾ ਕੰਮ ਹੈ, ਇਹ ਕਾਰਪੋਰੇਸ਼ਨ ਦਾ ਕੰਮ ਹੁੰਦਾ ਹੈ, ਨਗਰ ਨਿਗਮ ਦਾ ਕੰਮ ਹੁੰਦਾ। ਨਗਰ ਨਿਗਮ ਕਿਹਦੇ ਕੋਲੇ ਪਿਛਲੇ ਕਈ ਸਾਲਾਂ ਤੋਂ? ਕਾਂਗਰਸ ਕੋਲੇ। ਆ ਜਿਹੜੀ ਮੈਡਮ ਕਾਂਗਰਸ ਵੱਲੋਂ ਖੜੀ ਹੈ ਬੀਬੀ ਸੁਰਿੰਦਰ ਕੌਰ, ਇਹ ਡਿਪਟੀ ਮੇਅਰ ਰਹੀ ਹੈ, ਇਹਨੇ ਇੱਕ ਵੀ ਸੀਵਰੇਜ ਦਾ ਢੱਕਣ ਨਹੀਂ ਬਦਲਵਾਇਆ, ਹੋਰ ਕੀ ਬਦਲਾਅ ਲੈ ਕੇ ਆਊ? ਇਸ ਵਾਰ ਤੁਸੀਂ ਅੱਖ ਚੇਂਜ ਕਰੋ, ਮਹਿੰਦਰ ਭਗਤ ਨੂੰ ਅਸੈਂਬਲੀ ਵਾਲੀਆਂ ਪੌੜੀਆਂ ਚੜਾ ਦਿਓ, ਉਦੋਂ ਅੱਗੇ ਵਾਲੀਆਂ ਪੌੜੀਆਂ ਚੜਾਉਣ ਦਾ ਕੰਮ ਮੇਰਾ, ਇਹ ਕੰਮ ਮੇਰਾ। ਵੀਰੋ, ਇੱਕ ਕੰਮ ਵਧੀਆ ਕਰਤਾ, ਇੱਕ ਕੰਮ ਵਧੀਆ ਕਰਤਾ ਇਸ ਇਲੈਕਸ਼ਨ ਨੇ। ਮੈਂ ਫੈਸਲਾ ਤਾਂ ਪਹਿਲਾਂ ਹੀ ਲੈ ਰੱਖਿਆ ਸੀ, ਪਰ ਮੈਨੂੰ ਪਤਾ ਨਹੀਂ ਸੀ ਲਾਗੂ ਕਿਵੇਂ ਹੋਊਗਾ। ਤਾਂ ਮੈਂ ਪਰਾਗਪੁਰ ਰੋਡ ਤੇ ਕਿਰਾਏ ਤੇ ਘਰ ਲੈ ਲਿਆ। ਹਫ਼ਤੇ 'ਚ ਘੱਟੋ ਘੱਟ ਦੋ ਦਿਨ ਅਫਸਰਾਂ ਸਮੇਤ ਪੰਜਾਬ ਦੀ ਸਰਕਾਰ ਇੱਥੋਂ ਚੱਲਿਆ ਕਰੂਗੀ, ਜਲੰਧਰ ਤੋਂ ਚੱਲਿਆ ਕਰੂ। ਜਦੋਂ ਮਰਜ਼ੀ ਆ ਜਾਇਓ ਕੰਮ ਕਰਾਉਣ ਵਾਸਤੇ, ਕੋਈ ਚਾਹੇ ਨਿੱਜੀ ਹੈ ਚਾਹੇ ਕੋਈ ਸਮਾਜ ਦਾ ਕੰਮ ਹੈ। ਬਹੁਤ ਬਹੁਤ ਧੰਨਵਾਦ। ਸੋ ਵੀਰੋ, ਦੁਆਬੇ ਦੇ ਵਿੱਚੋਂ ਚੱਲਿਆ ਕਰੂ ਸਰਕਾਰ, ਉਹ ਮਾਝੇ ਤੱਕ ਦੇ ਲੋਕਾਂ ਨੂੰ ਚੰਡੀਗੜ੍ਹ ਨਹੀਂ ਜਾਣਾ ਪਊਗਾ, ਖਰਚਾ ਬਚੂਗਾ, ਦਿਹਾੜੀ ਬਚੂਗੀ।
ਤਾਂ ਕਰਕੇ ਤੁਹਾਡੇ ਕੋਲੇ ਆਇਆ। ਅਰਵਿੰਦ ਕੇਜਰੀਵਾਲ ਜੀ ਦਾ ਸੁਨੇਹਾ ਵੀ ਹੈ ਜੇਲ੍ਹ ਚੋਂ ਕਿ ਜਲੰਧਰ ਪੱਛਮੀ ਵਾਲਿਆਂ ਨੂੰ ਕਹਿ ਦਿਓ ਕਿ ਠੰਡੀ ਹਵਾ ਦਾ ਬੁੱਲਾ ਆਵੇ ਤਾਂ ਮੇਰਾ ਵੀ ਹੌਸਲਾ ਵਧਜੂ ਕਿ ਹਾਂ ਹੈਗੇ ਨੇ ਇਨਕਲਾਬੀ। ਇੱਕ ਕੇਜਰੀਵਾਲ ਨੂੰ ਤਾਂ ਅੰਦਰ ਕਰ ਲਓਗੇ, ਪਰ ਉਹਦੀ ਸੋਚ ਨੂੰ ਅੰਦਰ ਕਿਵੇਂ ਕਰੋਗੇ, ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ? ਸੋ ਬੜੀ ਖੁਸ਼ੀ ਹੁੰਦੀ ਹੈ ਜਦੋਂ ਛੋਟੇ ਛੋਟੇ ਬੱਚੇ ਨਾਰੇ ਲਾਉਂਦੇ ਆ, ਬਜ਼ੁਰਗ ਆਸ਼ੀਰਵਾਦ ਦਿੰਦੇ ਆ, ਮਾਵਾਂ ਸਿਰ ਪਲੋਸਦੀਆਂ, ਭੈਣਾਂ ਦੁਆਵਾਂ ਦਿੰਦੀਆਂ, ਨੌਜਵਾਨ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਆ। ਇੱਕ ਪਾਸੇ ਤਾਂ ਆਹ ਪਿਆਰ ਹੈ, ਦੂਜੇ ਪਾਸੇ ਅਕਾਲੀ, ਭਾਜਪਾ, ਕਾਂਗਰਸੀ ਨੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਉਹ ਲੈ ਵੀ ਲੈ ਵੀ ਜਾਂਦੇ ਆ ਭਾਈ ਭਰਾਵੋ, ਗਿਣੀ ਲਿਆ ਕਰੋ। ਪਹਿਲੀ ਗੱਲ ਤਾਂ ਹੱਥ ਮਿਲਾਉਣ ਦੀ ਲੋੜ ਹੀ ਨਹੀਂ ਉਹਨਾਂ ਨਾਲ, ਦੂਰ ਹੀ ਰਹੋ, ਦੂਰੋਂ ਹੀ ਨਮਸਤੇ ਕਰੋ। ਸੋ ਵੀਰੋ, ਤੁਹਾਡੇ ਵਰਗੇ ਆ, ਤੁਹਾਡੇ ਵਿੱਚੋਂ ਆ, ਐਂ ਰਹਾਂਗੇ। ਸੋ ਪੰਜ ਨੰਬਰ ਬਟਨ ਹੈ। ਦਸ ਤਰੀਕ ਨੂੰ ਤੁਹਾਡੀ ਜ਼ਿੰਮੇਵਾਰੀ ਖਤਮ, ਮੇਰੀ ਜ਼ਿੰਮੇਵਾਰੀ ਤੇ ਭਗਤ ਜੀ ਦੀ ਜ਼ਿੰਮੇਵਾਰੀ ਸ਼ੁਰੂ।
Subscribe to One India channel and never miss an update.